Assi TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਜੀ ਇਸ ਬੂਟੇ ਬਾਰੇ। ਸੋ ਧਿਆਨ ਨਾਲ ਵੇਖ ਲਓ ਪਹਿਲਾਂ ਇਸ ਦੇ ਪੱਤੇ। ਸੋ ਜ਼ਰੂਰ ਦੱਸੋ ਵੀ ਇਹ ਜਿਸ ਜਿਸ ਨੂੰ ਵੀ ਪਤਾ ਆ। ਇੱਧਰ ਤਾਂ ਜੀ ਲੱਗੀ ਆ ਮਿਰਚ, ਮਿਰਚਾਂ। ਇੱਧਰ ਤਾਂ ਮਿਰਚਾਂ ਲੱਗੀਆਂ ਨੇ ਜੀ। ਤੇ ਬਾਕੀ ਤੁਸੀਂ ਦੇਖਦੇ ਰਹੋ, ਆਪਾਂ ਤੁਹਾਨੂੰ ਦੱਸਾਂਗੇ ਅੱਜ ਇਸ ਪੌਦੇ ਬਾਰੇ। ਨੌਲੇਜ ਆਪਣੀ 'ਚ ਵੀ ਤੇ ਤੁਹਾਡੀ 'ਚ ਵੀ ਵਾਧਾ ਕਰਾਂਗੇ। ਸੋ ਤੁਸੀਂ ਧਿਆਨ ਨਾਲ ਵੇਖੋ ਇਹ ਕਿਸ ਚੀਜ਼ ਦੇ ਜਿਹੜੇ ਪੱਤੇ ਨੇ। ਜਿਸ ਜਿਸ ਨੂੰ ਵੀ ਪਤਾ ਆ ਕਮੈਂਟ ਕਰੋ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ ਜੀ। ਜੇਕਰ ਤੁਸੀਂ ਲਾਈਕ ਕਰੋਗੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਤਾਂ ਤੁਹਾਨੂੰ ਸਾਡੇ ਲਾਈਵ ਦੇ ਬਾਰੇ ਪਤਾ ਚੱਲਦਾ ਰਹੇਗਾ ਕਿ ਅਸੀਂ ਜਿਹੜਾ ਹੈਗਾ ਆ ਕਿਸ ਜਗ੍ਹਾ ਤੋਂ ਲਾਈਵ ਹੋ ਰਹੇ ਹਾਂ ਔਰ ਕਦੋਂ ਲਾਈਵ ਹੋ ਰਹੇ ਹਾਂ। ਸੋ ਅੱਜ ਆਪਾਂ ਲਾਈਵ ਹੋ ਰਹੇ ਹਾਂ ਜੀ, ਤੁਹਾਡੇ ਨਾਲ ਘਰ ਦੀ ਬਗੀਚੀ ਦੇ ਕੁਝ ਪੌਦਿਆਂ ਬਾਰੇ ਗੱਲਬਾਤ ਕਰਾਂਗੇ। ਸੋ ਪਹਿਲਾਂ ਤਾਂ ਸਾਡੇ ਕੋਲ ਦੇਖ ਲਓ, ਅਸੀਂ ਤੁਹਾਨੂੰ ਛੋਟਾ ਜਿਹਾ ਪੌਦਾ ਦਿਖਾਉਂਦੇ ਹਾਂ। ਇਹ ਪੌਦਾ ਬੜਾ ਪੁਰਾਣਾ ਆ ਜੀ, ਇਹਦੀ ਉਮਰ ਜ਼ਿਆਦਾ ਪੌਦੇ ਦੀ, ਪਰ ਇਹ ਫਲਾਵਟ ਦੇ ਵਿੱਚ ਜ਼ਿਆਦਾ ਨਹੀਂ, ਪਰ ਇਹ 'ਤੇ ਫਲ ਬਹੁਤ ਲੱਗਿਆ। ਸੋ ਤੁਸੀਂ ਦੇਖ ਰਹੇ ਹੋ ਫਲ ਇਹਦੇ 'ਤੇ ਹਜੇ ਵੀ ਲੱਗਿਆ, ਫੁੱਲ ਵੀ ਲੱਗੇ ਨੇ। ਸੋ ਅਸੀਂ ਇਹ ਇਨਡੋਰ ਰੱਖਿਆ ਹੋਇਆ ਸੀ ਪੌਦਾ, ਪਰ ਹੁਣ ਅਸੀਂ ਜਿਹੜਾ ਹੈਗਾ ਇਹਨੂੰ ਬਾਹਰ ਰੱਖਣਾ ਸ਼ੁਰੂ ਕਰ ਦਿੱਤਾ ਹੈ ਜੀ। ਸੋ ਉਸ ਤੋਂ ਬਾਅਦ ਆਪਣੇ ਕੋਲ ਵੱਡਾ ਪੌਦਾ ਆ ਗਿਆ। ਇਹਨੂੰ ਕਹਿੰਦੇ ਨੇ ਜੀ ਅਸ਼ਵਗੰਧਾ। ਅਸ਼ਵਗੰਧਾ ਵੀ ਕਹਿੰਦੇ ਨੇ, ਭੰਬੋਲ ਦਾ ਸਬਸਟੀਟਿਊਟ ਵੀ ਕਹਿੰਦੇ ਨੇ। ਭੰਬੋਲ ਵੀ ਹੈ ਇਹ, ਅਸ਼ਵਗੰਧਾ ਵੀ ਆ। ਸੋ ਅਸ਼ਵਗੰਧੇ ਦੇ ਕੀ ਕੀ ਫਾਇਦੇ ਨੇ, ਅੱਜ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਇਸੇ ਵਿਸ਼ੇ ਤੇ। ਤੁਸੀਂ ਦੇਖ ਸਕਦੇ ਹੋ ਇਸ ਨੂੰ ਜਿਹੜੇ ਬਹੁਤ ਜ਼ਿਆਦਾ ਮਾਤਰਾ ਵਿੱਚ ਫਲ ਵੀ ਲੱਗਿਆ ਹੋਇਆ ਜੀ। ਤੁਸੀਂ ਦੇਖੋ, ਜੇਕਰ ਤੁਹਾਨੂੰ ਦਿਖ ਰਿਹਾ, ਆਪਾਂ ਨਜ਼ਦੀਕ ਤੋਂ ਦਿਖਾਉਂਦੇ। ਇਹਦਾ ਪੌਦਾ ਜਿਹੜਾ ਹੈਗਾ ਆ ਬਹੁਤ ਸਾਰੀਆਂ ਬਿਮਾਰੀਆਂ ਦੇ ਲਈ ਯੂਜ਼ ਕੀਤਾ ਜਾਂਦਾ। ਇਹਨੂੰ ਭੰਬੋਲ ਵੀ ਆਖਦੇ ਨੇ। ਤੁਹਾਡੇ ਇੱਧਰ ਕੀ ਆਖਦੇ ਨੇ, ਤੁਸੀਂ ਜ਼ਰੂਰ ਦੱਸੋ। ਇਹਨੂੰ ਕਾਲਾ ਭੰਬੋਲ ਵੀ ਲੱਗਦਾ ਆ।
ਲਾਲ ਭੰਬੋਲ ਵੀ ਹੁੰਦਾ ਆ। ਬਾਕੀ ਉਸ ਤੋਂ ਇਲਾਵਾ ਇਹ ਕਹਿ ਲਓ ਵੀ ਰਜਾਈ ਵਾਲਾ ਭੰਬੋਲ ਵੀ ਆ, ਜਿਸ ਨੂੰ ਉਹ ਨੰਗੇ ਭੰਬੋਲ ਹੁੰਦੇ ਨੇ, ਇਹ ਕੱਪੜਿਆਂ ਵਾਲਾ ਭੰਬੋਲ ਆ। ਇਹਨੇ ਆਪਣੇ ਆਪ ਨੂੰ ਢਕਿਆ ਹੋਇਆ ਆ। ਸੋ ਇਹ ਉਹ ਭੰਬੋਲ ਆ ਜੀ ਜਿਹੜਾ ਨੰਗਾ ਨਹੀਂ ਹੈਗਾ। ਵੈਸੇ ਜਿਹੜੇ ਲਾਲ ਭੰਬੋਲ ਹੁੰਦੇ ਨੇ ਜਾਂ ਕਾਲੇ ਭੰਬੋਲ ਹੁੰਦੇ ਨੇ, ਉਹ ਜ਼ਿਆਦਾਤਰ ਜਿਹੜੇ ਹੁੰਦੇ ਨੇ ਨੰਗੇ ਹੀ ਹੁੰਦੇ ਨੇ। ਅਸੀਂ ਤੁਸੀਂ ਸਾਰਿਆਂ ਨੇ ਦੇਖੇ ਹੋਣੇ। ਸੋ ਇਹ ਭੰਬੋਲ ਆ ਜਿਹੜਾ ਵਿਚਾਰਾ ਸ਼ਰਮੀਲਾ ਥੋੜ੍ਹਾ ਜਿਹਾ ਕੁ, ਸੋ ਇਸ ਕਰਕੇ ਇਹ ਪਰਮਾਤਮਾ ਵਜੋਂ ਇਸ ਨੂੰ ਢੱਕ ਕੇ ਭੇਜਿਆ ਗਿਆ ਆ। ਸੋ ਇਸ ਭੰਬੋਲ ਨੂੰ ਜਿਹੜਾ ਹੈਗਾ ਚਾਰੋਂ ਤਰਫ ਕੈਦ ਕੀਤਾ ਹੋਇਆ ਆ ਪਰਮਾਤਮਾ ਵੱਲੋਂ ਹੀ। ਜਦੋਂ ਇਹ ਪੱਕ ਜਾਂਦਾ ਆ ਤਾਂ ਆਪਣੇ ਆਪ ਹੀ ਜਿਹੜਾ ਕਹਿ ਲਓ ਅੰਦਰੋਂ ਇਹ ਥੋੜ੍ਹਾ ਰੈਡਿਸ਼ ਬਲੈਕ, ਗ੍ਰੀਨਿਸ਼ ਬਲੈਕ ਹੋ ਜਾਂਦਾ ਹੈ, ਗ੍ਰੀਨਿਸ਼ ਬਲੈਕ ਹੋ ਜਾਂਦਾ ਅਤੇ ਜਿਹੜਾ ਇਹਦਾ ਉੱਪਰ ਵਾਲਾ ਇਹ ਕਵਰ ਆ, ਇਹ ਸੁੱਕਣਾ ਸ਼ੁਰੂ ਹੋ ਜਾਂਦਾ ਆ। ਸੋ ਇਹਦੀ ਮਿਠਾਸ ਬਹੁਤ ਜ਼ਿਆਦਾ ਹੁੰਦੀ ਆ। ਜਿਸ ਜਿਸ ਨੇ ਵੀ ਇਹ ਭੰਬੋਲ ਖਾਧੇ ਨੇ, ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਡਬਲ ਟਾਈਪ ਕਰ ਦਿਓ ਜੀ, ਤਾਂ ਜੋ ਸਾਡਾ ਜਿਹੜਾ ਚੈਨਲ ਆ ਉਹਨੂੰ ਲਾਈਕ ਮਿਲ ਸਕੇ ਤੁਹਾਡੇ ਵੱਲੋਂ। ਸੋ ਲਾਈਕ ਜਾਂ ਕਮੈਂਟ ਕਰਨ ਦਾ ਜਾਂ ਸਬਸਕ੍ਰਾਈਬ ਕਰਨ ਦਾ ਕੋਈ ਪੈਸਾ ਨਹੀਂ ਲੱਗਦਾ, ਬਸ ਇਹ ਆ ਕਿ ਸਾਡਾ ਰਾਬਤਾ ਆਪਸ ਦੇ ਵਿੱਚ ਬਣਿਆ ਰਹਿੰਦਾ, ਗੱਲਾਂ ਬਾਤਾਂ ਸਾਂਝੀਆਂ ਹੁੰਦੀਆਂ ਰਹਿੰਦੀਆਂ ਨੇ। ਸੋ ਬਚਪਨ ਦੇ ਵਿੱਚ ਅਸੀਂ ਇਹਨਾਂ ਭੰਬੋਲਾਂ ਸਾਨੂੰ ਨੌਲੇਜ ਨਹੀਂ ਸੀ, ਇਸ ਨੂੰ ਅਸੀਂ ਬਚਪਨ ਦੇ ਵਿੱਚ ਨਾ ਹੀ ਬਾਹਲਾ ਵੇਖਿਆ ਆ। ਆਪਾਂ ਨੈਟਵਰਕ ਦੀ ਪ੍ਰੋਬਲਮ ਤਾਂ ਆ ਜਾਂਦੀ ਹੈ ਕਿਉਂਕਿ ਸਾਡੇ ਇੱਥੇ ਜਿਹੜੇ ਹੈਗੇ ਨੇ ਕਨੈਕਸ਼ਨ ਬਹੁਤ ਜ਼ਿਆਦਾ ਨੇ ਨੈੱਟ ਦੇ, ਜਿਹਦੇ ਕਰਕੇ ਜਿਹੜੀ ਨੈਟਵਰਕ ਦੀ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਆ। ਇਹ ਸਾਨੂੰ ਹਮੇਸ਼ਾ ਹੀ ਦੇਖਣ ਨੂੰ ਮਿਲਦੀ ਆ। ਸਾਡੇ ਇੱਥੇ ਜਿਹੜਾ ਨੈਟਵਰਕ ਦੀ ਪ੍ਰੋਬਲਮ ਆ ਉਹ ਰਹਿੰਦੀ ਆ। ਸੋ ਆਪਾਂ ਗੱਲ ਕਰ ਰਹੇ ਸੀ ਕਿ ਬਚਪਨ ਵਿੱਚ ਮੈਂ ਤਾਂ ਇਹ ਭੰਬੋਲ ਨਹੀਂ ਵੇਖੇ, ਇਹਨੂੰ ਅਸ਼ਵਗੰਧਾ ਕਹਿੰਦੇ ਨੇ ਵੈਸੇ। ਜਿਸ ਜਿਸ ਨੇ ਇਹ ਭੰਬੋਲ ਬਚਪਨ ਵਿੱਚ ਦੇਖੇ ਨੇ, ਉਹ ਜ਼ਰੂਰ ਕਮੈਂਟ ਕਰਕੇ ਦੱਸੋ ਜੀ ਕਿ ਤੁਸੀਂ ਇਹਨਾਂ ਦਾ ਟੇਸਟ ਦੇਖਿਆ, ਇਹ ਕਿਸ ਤਰ੍ਹਾਂ ਦੇ ਹੁੰਦੇ ਨੇ ਖਾਣ ਦੇ ਵਿੱਚ। ਕਿਉਂਕਿ ਜਿਹੜੇ ਲਾਲ ਭੰਬੋਲ ਹੁੰਦੇ ਨੇ, ਉਹਨਾਂ ਦਾ ਜਿਹੜਾ ਟੇਸਟ ਹੁੰਦਾ ਉਹ ਜਿੱਦਾਂ ਕਹਿ ਲਓ ਵੀ ਟਮਾਟਰ ਹੁੰਦਾ ਹੈ ਨਾ ਖੱਟ ਮਿੱਠਾ ਜਿਹਾ, ਉਹਦਾ ਜਿਹੜਾ ਟੇਸਟ ਉਸ ਤਰ੍ਹਾਂ ਦਾ ਹੁੰਦਾ ਆ। ਮਤਲਬ ਟਮਾਟਰਾਂ ਦਾ ਸਬਸਟੀਚਿਊਟ ਵੀ ਕਹਿ ਦਿੰਦੇ ਆਪਾਂ ਵੀ ਛੋਟੇ ਟਮਾਟਰ, ਪਰ ਵੈਸੇ ਉਹਦੀ ਜਿਹੜੇ ਪੱਤਿਆਂ ਦੀ, ਇਹਦੇ ਪੱਤੇ ਉਹਦੇ ਨਾਲ ਮਿਲਦੇ ਜੁਲਦੇ ਨੇ ਕਿਸ ਹੱਦ ਤੱਕ। ਮੈਂ ਤੁਹਾਨੂੰ ਉਹ ਵੀ ਭੰਬੋਲ ਦਾ ਪੱਤਾ ਦਿਖਾਵਾਂਗੀ, ਥੋੜ੍ਹੀ ਜਿਹੀ ਵੇਟ ਕਰੋ ਤੁਸੀਂ। ਸਾਡੇ ਉਹ ਵੀ ਭੰਬੋਲ ਲੱਗੇ ਹੋਏ ਨੇ। ਇਹ ਤਾਂ ਚਲੋ ਅਸੀਂ ਆਪ ਲਗਾਏ ਹੋਏ ਨੇ। ਅਸ਼ਵਗੰਧਾ ਜਿਹੜਾ ਹੈਗਾ, ਕਿਤੇ ਨਾ ਕਿਤੇ ਇਸ ਦੇ ਪੱਤੇ ਜਿਹੜੇ ਹੈਗੇ ਨੇ, ਸਵੇਰੇ ਖਾਲੀ ਪੇਟ ਖਾਣ ਦੇ ਨਾਲ ਦੋ ਪੱਤੇ, ਪੇਟ ਵਧੀਆ ਸਾਫ਼ ਹੋ ਜਾਂਦਾ। ਜੇਕਰ ਕਿਸੇ ਦਾ ਪੇਟ ਸਾਫ਼ ਨਹੀਂ ਹੁੰਦਾ ਹੈਗਾ, ਤਾਂ ਤੁਸੀਂ ਇਸ ਭੰਬੋਲ ਦੇ, ਇਸ ਅਸ਼ਵਗੰਧਾ ਦੇ ਪੱਤੇ ਜੇਕਰ ਤੁਸੀਂ ਖਾਂਦੇ ਹੋ ਤਾਂ ਤੁਹਾਡਾ ਪੇਟ ਵਧੀਆ ਸਾਫ਼ ਹੋ ਜਾਂਦਾ। ਬਾਕੀ ਜਿਹੜੇ ਵੈਦ ਨੇ, ਆਯੁਰਵੇਦਾ ਗ੍ਰੰਥਾਂ ਦੇ ਵਿੱਚ ਇਹਦੀਆਂ ਮੈਡੀਸਨਾਂ ਬਣਦੀਆਂ ਨੇ। ਸੋ ਜਿਹੜੇ ਵੈਦ ਨੇ ਉਹ ਦੱਸਦੇ ਨੇ ਵੀ ਇਹਦਾ ਉਹ ਅਰਕ ਕਢਾ ਲੈਂਦੇ ਨੇ ਇਹਨੂੰ, ਮਤਲਬ ਕਿ ਅਰਕ ਇਨ ਦਾ ਸੈਂਸ ਜਿੱਦਾਂ ਨਾ ਪਾਣੀ ਦੀ ਤਰ੍ਹਾਂ ਇਹਦਾ ਜੂਸ ਹੁੰਦਾ ਆ, ਮਤਲਬ ਇੰਨਾ ਸਫੇਦ ਹੁੰਦਾ ਆ। ਅਤੇ ਜੇਕਰ ਤੁਸੀਂ ਇੱਕ ਜਾਂ ਦੋ ਪੱਤੇ ਇਸ ਦਾ ਜਿਹੜਾ ਹੈਗਾ ਸਵੇਰੇ ਸ਼ਾਮ ਖਾਂਦੇ ਹੋ, ਸ਼ਾਮ ਨੂੰ ਨਾ ਵੀ ਖਾਓ, ਸਵੇਰੇ ਖਾਓ, ਤੁਹਾਡਾ ਪੇਟ ਸਾਫ਼ ਰਹਿੰਦਾ ਆ। ਦੂਸਰਾ ਜਿਹੜਾ ਇਹਦਾ ਵੈਦ ਨੇ ਇਹਦਾ ਅਰਕ ਦਿੰਦੇ ਨੇ, ਕਿਸੇ ਨੂੰ ਪੇਟ ਦੀ ਕਿਸੇ ਵੀ ਤਰ੍ਹਾਂ ਦੀ ਦਿੱਕਤ ਆ, ਅਫਾਰਾ ਬਣਿਆ ਰਹਿੰਦਾ, ਗੈਸ ਬਣੀ ਰਹਿੰਦੀ ਆ, ਪੇਟ ਸਾਫ਼ ਨਹੀਂ ਹੁੰਦਾ, ਲੀਵਰ ਦੀ ਕੋਈ ਪ੍ਰੋਬਲਮ ਆ, ਗਰਮੀ ਆ, ਉਹਦੇ ਲਈ ਬਹੁਤ ਸਹਾਈ ਹੁੰਦਾ ਆ ਇਸ ਦਾ ਅਰਕ ਹੈਗਾ ਆ। ਆਮ ਆਯੁਰਵੇਦਾ ਦੀ ਦੁਕਾਨ, ਜਿਹੜੀ ਪੰਸਾਰੀ ਦੀ ਦੁਕਾਨ ਹੁੰਦੀ ਆ, ਉਹਦੇ ਉੱਤੋਂ ਇਹਦਾ ਅਰਕ ਮਿਲ। ਸੋ ਇਹ ਬਹੁਤ।